ਇਹ ਪੈਲੀ ਸਾਡੇ ਪਰਿਵਾਰ ਦੀ ਆ, ਮੇਰੇ ਭਰਾਵਾਂ ਦੀ, ਮੇਰੇ ਬੱਚਿਆਂ ਦੀ, ਮੇਰੀ।
ਅੱਛਾ ਜੀ।
ਇਹਨਾਂ ਦਾ ਇਹਨਾਂ ਨੇ ਕੱਲ ਸਵੇਰੇ ਆਣ ਕੇ ਅੱਠ ਨੌਂ ਵਜੇ ਦੇ ਕਰੀਬ ਅੱਗ ਲਾਈ ਆ ਤੇ ਅੱਗ ਲਾ ਕੇ ਘਰੋਂ ਚਲੇ ਗਏ ਆ ਤੇ ਬਾਅਦ ਦੇ ਵਿੱਚ ਇਹ ਸਾਰਾ ਸੜ ਕੇ ਨੁਕਸਾਨ ਹੋ ਗਿਆ। ਫਿਰ ਇਹਨੂੰ ਫੋਨ ਕੀਤਾ ਤੇ ਫੋਨ ਤੇ ਆਣ ਕੇ ਤੇ ਮੁੜ ਕੇ ਭੱਜ ਭੱਜ ਕੇ ਪਾਣੀ ਪਾਉਣ ਲੱਗ ਪਿਆ।
ਹਾਂ,
ਮੈਂ ਰੋਟੀ ਖਾਣ ਚਲੇ ਗਿਆ ਸੀ ਜੀ। ਇਹ ਕੋ ਪਲਾਸਟਿਕ ਦੇ ਪਾਈਪ ਜੀ, ਉਹ ਅੰਦਰ ਅਨਯੂਜ਼ ਕੀਤੀ ਲੱਕੜ ਪਈ ਸੀ, ਕੁਛ ਫਲਦਾਰ ਬੂਟੇ ਸੀ, ਕੁਛ ਇੱਥੇ ਇੱਕ ਵੱਡਾ ਹਰਾ ਕਿੱਕਰ ਦਾ ਮੋਛਾ ਪਿਆ ਸੀ, ਉਹਦੇ ਤੇ ਸੁਹਾਗੇ ਦਾ ਇੱਕ ਪੁਰਾਣਾ ਪਿਆ ਸੀ ਸੁਹਾਗਾ।
ਅੱਛਾ, ਹਾਂ,
ਸਰਕਾਰਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਫਸਲਾਂ ਤੋਂ ਬਾਅਦ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਈ ਜਾਵੇ, ਬਾਵਜੂਦ ਇਸ ਦੇ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਨਾਲ ਆਮ ਲੋਕ ਕਾਫੀ ਪਰੇਸ਼ਾਨ ਨੇ। ਤਾਜ਼ਾ ਮਾਮਲਾ tarn taran ਦੇ ਅਧੀਨ ਆਉਂਦੇ ਪਿੰਡ ਕਦਗਿੱਲ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਜਿੱਥੇ ਇੱਕ ਕਿਸਾਨ ਵੱਲੋਂ ਠੇਕੇ ਤੇ ਜ਼ਮੀਨ ਦਿੱਤੀ ਗਈ ਸੀਗੀ ਔਰ ਉਸ ਠੇਕੇ ਦੀ ਜ਼ਮੀਨ ਜਿਸ ਕਿਸਾਨ ਵੱਲੋਂ ਵਾਹੀ ਜਾ ਰਹੀ ਹੈ, ਉਸ ਵੱਲੋਂ ਨਾੜ ਨੂੰ ਅੱਗ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਇੱਕ ਕਿਸਾਨ ਦੇ ਘਰ ਨੂੰ ਅੱਗ ਲੱਗੀ, ਜਿਸ ਦੇ ਵਿੱਚ ਕਈ ਕੀਮਤੀ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਹਾਦਸੇ ਦੇ ਵਿੱਚ ਜਿਸ ਘਰ ਨੂੰ ਅੱਗ ਲੱਗੀ ਹੈ, ਉਹ ਘਰ ਉਸੇ ਕਿਸਾਨ ਦਾ ਹੈ ਜਿਸ ਨੇ ਅੱਗੋਂ ਠੇਕੇ ਦੇ ਵਿੱਚ ਕਿਸੇ ਹੋਰ ਕਿਸਾਨ ਨੂੰ ਜ਼ਮੀਨ ਵਾਹੁਣ ਦੇ ਲਈ ਦਿੱਤੀ ਹੋਈ ਸੀ। ਇਸ ਹਾਦਸੇ ਤੋਂ ਬਾਅਦ ਪੀੜਤ ਕਿਸਾਨ ਦਲਜੀਤ ਸਿੰਘ ਨੇ ਪੁਲਿਸ ਥਾਣੇ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਦਲਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਕਦਗਿੱਲ ਦੇ ਸ਼ਹਿਰ 'ਚ ਦੋ ਥਾਈਂ ਸਾਡੀ ਰਿਹਾਇਸ਼ ਹੈ।
ਅੱਛਾ, ਤੇ ਆ ਜਿਹੜੀ ਅੱਗ ਲੱਗੀ ਆ ਪੈਲੀਆਂ 'ਚ ਤੇ ਆ ਨੁਕਸਾਨ ਹੋਇਆ ਸਾਰਾ, ਇਹ ਕਿਹਦੀ ਹੈ ਪੈਲੀ?
ਇਹ ਪੈਲੀ ਸਾਡੇ ਪਰਿਵਾਰ ਦੀ ਆ, ਮੇਰੇ ਭਰਾਵਾਂ ਦੀ, ਮੇਰੇ ਬੱਚਿਆਂ ਦੀ, ਮੇਰੀ ਸਾਰੀ।
ਅੱਛਾ ਜੀ। ਅੱਛਾ ਜੀ।
ਤੇ ਇਹਦੇ ਵਿੱਚ ਅਸੀਂ ਇਹਨੂੰ ਠੇਕੇ ਤੇ ਦਿੱਤੀ ਆ।
ਕਿਹਨੂੰ ਦਿੱਤੀ ਠੇਕੇ?
ਇਹ ਰਾਜਵੀਰ ਸਿੰਘ ਆ ਬਹਿਲੇ ਤੋਂ, ਸਰਦਾਰ ਰਾਜਵੀਰ ਸਿੰਘ।
ਅੱਛਾ ਜੀ। ਤੇ ਇਹ ਅੱਗ ਜਿਹੜੀ ਆ, ਇਹ ਤੁਹਾਡੇ ਨਾਲ ਲਾਈ ਗਈ ਕਿ ਉਹਨਾਂ ਨਾਲ?
ਨਹੀਂ, ਇਹ ਉਹਨਾਂ ਵੱਲੋਂ ਅੱਗ ਲਾਈ ਗਈ ਇੱਥੇ। ਇਹਨਾਂ ਦਾ ਇਹਨਾਂ ਨੇ ਕੱਲ ਸਵੇਰੇ ਆਣ ਕੇ ਅੱਠ ਨੌਂ ਵਜੇ ਦੇ ਕਰੀਬ ਅੱਗ ਲਾਈ ਆ ਤੇ ਅੱਗ ਲਾ ਕੇ ਘਰੋਂ ਚਲੇ ਗਏ ਆ ਤੇ ਬਾਅਦ ਦੇ ਵਿੱਚ ਇਹ ਸਾਰਾ ਸੜ ਕੇ ਨੁਕਸਾਨ ਹੋ ਗਿਆ।
ਹਾਂ।
ਫਿਰ ਇਹਨੂੰ ਫੋਨ ਕੀਤਾ ਤੇ ਫੋਨ ਤੇ ਆਣ ਕੇ ਤੇ ਮੁੜ ਕੇ ਭੱਜ ਭੱਜ ਕੇ ਪਾਣੀ ਪਾਉਣ ਲੱਗ ਪਿਆ।
ਹਾਂ।
ਮੈਂ ਰੋਟੀ ਖਾਣ ਚਲੇ ਗਿਆ ਸੀ ਜੀ, ਮੈਂ ਉੱਧਰ ਚਲੇ ਗਿਆ ਸੀ ਜੀ ਤੇ ਬਸ ਮੇਰੇ ਕੋਲ ਗਲਤੀ ਹੋ ਗਈ ਹੈ ਜੀ, ਗਲਤੀ ਮੰਨਦਾ ਤੇ ਦਰਖਾਸਤ ਦਿੱਤੀ ਇਹਦੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਐਸਡੀਐਮ ਸਾਹਿਬ ਦੇ ਵੀ ਤੇ ਸਦਰ ਥਾਣਾ 'ਚ ਵੀ।
ਹਾਂ। ਅੱਛਾ ਜੀ।
ਮੈਂ ਕੱਲ ਪੁਲਿਸ ਵਾਲੇ ਮੌਕਾ ਵੇਖ ਕੇ ਗਏ ਜੀ।
ਹਾਂ।
ਪੁਲਿਸ ਵਾਲੇ ਆਣ ਕੇ ਮੌਕੇ ਤੇ ਸਾਰੀ ਹਾਲਾਤ ਦਾ ਜਾਇਜ਼ਾ ਲੈ ਕੇ ਗਏ ਆ ਤੇ ਉਹ ਕਹਿੰਦੇ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਅੱਛਾ ਜੀ।
ਤੇ ਨਾਲੇ ਸਰਕਾਰ ਤੇ ਤੁਹਾਨੂੰ ਪਤਾ ਅੱਗ ਲਾਉਣ ਦੇ ਮਸਲੇ ਦੇ ਵਿੱਚ ਅੱਗ ਨਾ ਲਾਉਣ ਤੇ ਕਰੋੜਾਂ ਅਰਬਾਂ ਰੁਪਈਏ ਖਰਚ ਕਰਕੇ ਲੋਕਾਂ ਨੂੰ ਸੰਦ ਮੁਹੱਈਆ ਕਰਾਉਣ ਡਈ ਆ ਤੇ ਇਹਨੇ ਬਹੁਤ ਵੱਡੀ ਗਲਤੀ ਕਰਕੇ ਤੇ ਨਾਲ ਗਾਲਮੰਦਾ ਕੱਢਦਾ, ਗਾੜੀਆਂ ਬੋਲਦਾ, ਹਾਂ, ਨਾਲ ਵਿਹਾਰ ਵੀ ਚੰਗਾ ਨਹੀਂ ਕਰਦਾ।
ਅੱਛਾ ਜੀ।
ਕਿੰਨੇ ਕੁ ਦਾ ਨੁਕਸਾਨ ਕਰੀਬ ਅੰਦਰ ਤੁਹਾਡਾ ਵਾਹਵਾ ਹੀ ਹੋਇਆ ਲੱਗਦਾ?
ਹਾਂਜੀ ਹਾਂਜੀ ਇਹ ਕੋਈ ਪਲਾਸਟਿਕ ਦੇ ਪਾਈਪ ਜੀ, ਉਹ ਅੰਦਰ ਅਨਯੂਜ਼ ਕੀਤੀ ਲੱਕੜ ਪਈ ਸੀ, ਕੁਛ ਫਲਦਾਰ ਬੂਟੇ ਸੀ, ਕੁਛ ਇੱਥੇ ਇੱਕ ਵੱਡਾ ਹਰਾ ਕਿੱਕਰ ਦਾ ਮੋਛਾ ਪਿਆ ਸੀ, ਉਹਦੇ ਤੇ ਸੁਹਾਗੇ ਦਾ ਇੱਕ ਪੁਰਾਣਾ ਪਿਆ ਸੀ ਸੁਹਾਗਾ, ਕੁਛ ਹੋਰ ਲੱਕੜ ਪਈ ਸੀ ਕੀਮਤੀ ਤੇ ਨਾਲ ਫਲਦਾਰ ਬੂਟੇ, ਨਾਲ ਇੱਥੇ ਅੰਦਰ ਸਕ੍ਰੈਪ ਜਿਹੜੀ ਚੁਗਾਠਾਂ ਲੱਗੀਆਂ, ਬਹੁਤ ਕੀਮਤੀ ਚੁਗਾਠਾਂ ਲੱਗੀਆਂ, ਇਹਨਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ।
ਅੱਛਾ,
ਕੁਛ ਚੁਗਾਠਾਂ ਨੂੰ ਅੱਧੀਆਂ ਸੜ ਗਈਆਂ ਤੇ ਅਸੀਂ ਬੜੇ ਜ਼ੋਰ ਨਾਲ ਪਿੰਡ ਦੇ ਬੰਦੇ ਇਕੱਠੇ ਕਰਕੇ, ਫੋਨ ਕਰ ਕਰਕੇ ਪੰਜ ਦਸ ਬਾਰਾਂ ਬੰਦੇ ਇਕੱਠੇ ਕਰਕੇ ਪਹਿਲਾਂ ਫਿਰ ਫਾਇਰ ਬ੍ਰਿਗੇਡ ਦੀ ਮਦਦ ਵੀ ਲਈ ਗਈ, ਫਿਰ ਉਸ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
ਆ ਤੁਹਾਡੇ ਮਗਰ ਰੁੱਖ ਜਿਹੜਾ ਪਿਆ ਵਾ ਅਜੇ ਤੱਕ ਮਗਦਾ ਪਿਆ।
ਹਾਂਜੀ ਹਾਂਜੀ ਇਹ ਕੱਲ੍ਹ ਦੀ ਅੱਗ ਲੱਗੀ ਹੈ ਜੀ ਸਵੇਰ ਦੀ, ਤੇ ਇਹਦੇ ਤੇ ਪਾਣੀ ਵੀ ਪਾਇਆ ਰਿਹਾ ਅਸੀਂ ਤੇ ਬੁਝਾ ਗਏ ਸੀ ਇੱਕ ਵਾਰੀ ਆਪਣੀ ਵੱਲੋਂ, ਪਰ ਉਹ ਅੰਦਰ ਕੋਲੇ ਬਣੇ ਸੀ ਤੇ ਉਹ ਤੇ ਦੁਬਾਰਾ ਅੱਗ ਫੇਰ ਭਖਣ ਡਈ ਇਹਦੇ ਤੇ।
ਕੀ ਪ੍ਰਸ਼ਾਸਨ ਕੋ ਮੰਗ?
ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ ਇਹ ਇਸ ਮਸਲੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹ ਇਹਨਾਂ ਮਸਲਿਆਂ ਨਾਲ ਸਖਤੀ ਨਾਲ ਨਜਿੱਠਿਆ ਜਾਵੇ। ਲੱਖਾਂ ਰੁਪਈਆ ਨੁਕਸਾਨ ਹੋਣ ਦੇ ਬਾਵਜੂਦ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਇੱਥੇ, ਤੇ ਹਵਾ ਦੇ ਨਾਲ ਬਹੁਤ ਨੁਕਸਾਨ ਹੋਇਆ। ਸੜਕ ਤੇ ਵੀ ਜੋ ਦਰਖਤ ਸੀ ਅਸੀਂ ਆਪਣੇ ਲਗਾਏ ਸੜਕ ਤੇ, ਕੁਛ ਤੇ ਸਰਕਾਰ ਦੇ ਲਗਾਏ, ਕੁਛ ਅਸੀਂ ਆਪ ਲਗਾਏ, ਉਹਨਾਂ ਨੂੰ ਵੀ ਬਹੁਤ ਨੁਕਸਾਨ ਪਹੁੰਚਿਆ ਜੀ।
ਦੂਜੇ ਪਾਸੇ ਜਿਸ ਕਿਸਾਨ ਵੱਲੋਂ ਅੱਗ ਲਗਾਈ ਗਈ ਹੈ, ਉਸ ਦੇ ਕਹਿਣ ਮੁਤਾਬਕ ਜਿੰਨੇ ਵੀ ਦੋਸ਼ ਉਸ ਤੇ ਲਗਾਏ ਗਏ ਨੇ, ਉਹ ਸਰਾਸਰ ਗਲਤ ਨੇ।
ਵੀਰ ਜੀ, ਕੀ ਨਾ ਆਪਣਾ?
ਰਾਜਵੀਰ ਸਿੰਘ ਜੀ, ਬਹਿਲਾ ਜੀ।
ਕਿਹੜਾ ਪਿੰਡ ਜੀ? ਆ ਕੱਦਗਿੱਲ ਜਿਹੜੀ ਪੈਲੀ ਨੂੰ ਅੱਗ ਲੱਗੀ, ਉਹਨਾਂ ਤੁਹਾਡੇ ਤੇ ਦੋਸ਼ ਲਾਏ ਆ ਵੀ ਇਹ ਜਿਹੜੀ ਅੱਗ ਹੈ ਇਹ ਤੁਹਾਡੇ ਵੱਲੋਂ ਲਗਾਈ ਗਈ।
ਇਹ ਜੀ ਮੇਰੀ ਕਣਕ ਦਲਜੀਤ ਸਿੰਘ ਸਾੜਨ ਪੈਂਦਾ ਸੀ, ਦਲਜੀਤ ਸਿੰਘ ਜਿਹਨੂੰ ਦਿੱਲੀ ਜਾਂਦੇ ਆ।
ਹਾਂ।
ਇਹਨੇ ਮੇਰਾ ਨਾੜ ਅੱਗੇ ਨੌਵਾਂ ਕਿੱਲਿਆਂ ਦਾ ਸਾੜਿਆ ਵਾ।
ਅੱਛਾ।
ਹੁਣ ਮੈਨੂੰ ਇਹਦੇ ਭਰਾਵਾਂ ਨੇ ਮੈਨੂੰ ਦਿੱਤੀ ਆ ਪੈਲੀ, ਚਾਰ ਪੰਜ ਸਾਲ ਹੋ ਗਏ ਆ।
ਹਾਂ।
ਇਹ ਆਪਣੇ ਦੀ ਭਰਾਵਾਂ ਨਾਲ ਬਣਦੀ ਨਹੀਂ, ਇਹ ਮੈਨੂੰ ਆਂਦਾ ਵੀ ਤੂੰ ਪੈਲੀ ਛੱਡ ਕੇ ਭੱਜ ਆ।
ਹਾਂ।
ਤੇ ਮੈਂ ਉਹਨਾਂ ਨੂੰ ਚਾਰ ਲੱਖ ਰੁਪਈਆ ਪਰਸੋਂ ਚੌਥ ਦੇ ਘਰ ਦੇ ਕੇ ਆਇਆ।
ਹਾਂ।
ਇਹਦੇ ਬੇਟੇ ਵੀ ਦੋਵੇਂ, ਨੋਬਲ ਤੇ ਦੂਜਾ, ਉਹ ਉਹ ਵੀ ਮੈਨੂੰ ਪੈਲੀ ਦਿੰਦੇ ਆ।
ਅੱਛਾ, ਬਸ ਸਾਂਝੀ ਪੈਲੀ ਸਾਰੀ ਤੁਹਾਨੂੰ ਠੇਕੇ ਤੇ?
ਹਾਂਜੀ, ਸਾਰੀ ਪੈਲੀ ਮੈਨੂੰ ਦਿੰਦੇ ਠੇਕੇ ਤੇ। ਇਹ ਇਹਨਾਂ ਦੇ ਔ- ਔਖਾ ਵਾ ਵੀ ਇਹ ਪੈਲੀ ਛੱਡ ਕੇ ਤੇ ਭਾਜੇ। ਅੱਗ ਆਈ ਆ ਪਏ ਦੇ ਪਰਲੇ ਬੰਨਿਓ। ਇਹ ਮੇਰੇ ਤੇ ਝੂਠਾ ਮੇਰੇ ਤੇ ਦਿਆ ਬਲੇਮ ਲਾਉਣ ਵੀ ਇਹ ਪੈਲੀ 'ਚ ਨਾ ਵੜੇ ਤੇ ਨਾ ਹੋਰ।
ਉਹ ਕਹਿੰਦੇ ਵੀ ਸਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਆ।
ਤੇ ਉਹ ਉਹ ਕੈਮਰੇ ਹੈਗੇ ਆ ਜੀ, ਮੈਨੂੰ ਜ- ਜਦੋਂ ਮੈਂ ਘਰ ਹਾਂ, ਮੈਂ ਤੇ ਇੱਥੇ ਹੈ ਹੀ ਨਹੀਂ ਹਾਂ।
ਅੱਛਾ ਜੀ।
ਜੇ ਭਾਜੀ ਮੈਂ ਅੱਗ ਲਾਈ ਹੁੰਦੀ, ਮੈਂ ਮੌਕੇ ਤੇ ਹੋਣਾ ਸੀ। ਤੁਸੀਂ ਆਪ ਸਿਆਣੇ ਜੋ। ਮੈਨੂੰ ਘਰੋਂ ਗਵਾਂਢੀਆਂ ਨੇ ਫੋਨ ਕੀਤਾ ਵੀ ਤੇਰੀ ਪੈਲੀ 'ਚ ਵੀ ਅੱਗ ਲੱਗੀ ਆ ਤੇ ਇਹਦੀ ਕੋਠੀ ਨੂੰ ਵੀ ਅੱਗ ਲੱਗ ਗਈ ਆ ਤੇ ਆ ਜਾ। ਫਿਰ ਮੈਂ ਆਣ ਕੇ ਬੁਝਾਉਂਦਾ ਰਿਹਾ ਨਾਲ। ਜੇ ਮੈਂ ਲਾਉਣੀ ਹੁੰਦੀ, ਮੈਂ ਬ- ਬੁਝਾਉਣੀ ਕੀ ਕਰਨ ਨੂੰ, ਮੈਂ ਆਉਣਾ ਨਹੀਂ ਸੀ ਇੱਥੇ।
ਜਿਹੜੀ।
ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰਦੇ ਹੋਏ ਬਣਦੀ ਕਾਰਵਾਈ ਕਰਨ ਦੀ ਆ ਗੱਲ ਆਖੀ ਗਈ ਹੈ।
ਇੱਕ ਦਰਖਾਸਤ ਜੀ ਦਲਜੀਤ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਕੱਦਗਿੱਲ ਵੱਲੋਂ ਦਰਖਾਸਤ ਦਿੱਤੀ ਆ ਵੀ ਮੇਰਾ ਘਰ ਜਿਹਦੇ ਵਿੱਚ ਰਿਹਾਇਸ਼ ਨਹੀਂ ਸੀ, ਬੇਵਾਨ ਜਗ੍ਹਾ ਪਰ ਬਣਾਇਆ, ਉਹਦੇ ਵਿੱਚ ਕੁਝ ਬੂਟੇ ਲਾਏ ਸੀ ਜੀ ਤੇ ਪਰਾਲੀ ਜਿਹੜੀ ਆ ਕਣਕ ਦੇ ਨਾੜ ਨੂੰ ਅੱਗ ਲੱਗਣ ਕਰਕੇ ਉਹ ਬੂਟੇ ਸੜ ਗਏ ਆ। ਮੌਕੇ ਤੇ ਜਾ ਕੇ ਦੇਖਿਆ ਵੀ ਬੂਟੇ ਸੜੇ ਆ ਜੀ। ਉਹ ਤੋਂ ਬਾਅਦ ਦੋਨਾਂ ਧਿਰਾਂ ਨੂੰ ਬੁਲਾਇਆ ਵਾ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਜਿਹਨੇ ਪਰਾਲੀ ਨੂੰ ਅੱਗ ਲਾਈ ਉਹਨੂੰ ਨਾੜ ਨੂੰ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਇੱਕ ਪਾਸੇ ਸਰਕਾਰ ਵੱਲੋਂ ਕਰੋੜਾਂ ਰੁਪਏ ਖਰਚ ਕਰਕੇ ਕਿਸਾਨਾਂ ਨੂੰ ਵੱਖ-ਵੱਖ ਕਿਸਮ ਦੇ ਸੰਦ ਮੁਹੱਈਆ ਕਰਵਾਏ ਜਾਂਦੇ ਨੇ, ਤਾਂ ਉੱਥੇ ਹੀ ਦੂਜੇ ਪਾਸੇ ਫਸਲ ਤੋਂ ਬਾਅਦ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਉਣ ਦੀ ਗੱਲ ਵੀ ਕਹੀ ਜਾਂਦੀ ਹੈ। ਬਾਵਜੂਦ ਇਸ ਦੇ ਕਿਸਾਨਾਂ ਵੱਲੋਂ ਲਗਾਤਾਰ ਸਰਕਾਰਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, Amritsar Kesari.